ਨਾ ਮੈਂ ਵੀਡੀਓ ਬਣਾਈ ਸੀ ਹਾਈਟੈਕ ਖੁਰਲੀ ਪਾਰਟ-4, ਉਹਦੇ ਵਿੱਚ ਦੱਸਿਆ ਸੀਗਾ ਵੀ ਇੱਕ ਆਪਾਂ ਜਿਹੜੇ ਆਹ ਖੁਰਣੀ ਦੇ ਵਿੱਚ ਅੰਦਰਲੀ ਸਾਈਡ ਬਣਾਏ ਆ ਪਾਣੀ ਵਾਲੇ, ਤੇ ਇੱਕ ਆਹ ਖੁਰਲੀ ਆ ਇਹਦੇ ਬਾਹਰਲੀ ਸਾਈਡ ਬਣਾਇਆ। ਇਹਦਾ ਫਾਇਦਾ ਨੁਕਸਾਨ ਤੁਹਾਨੂੰ ਮੈਂ ਦੱਸਿਆ ਸੀ ਵੀ ਅਗਲੀ ਵੀਡੀਓ 'ਚ ਦੱਸੂ। ਮਿੱਤਰੋ, ਜਿਹੜੇ ਆਹ ਚੀਜ਼ ਬਣੀ ਵੀ ਆਹ ਅੰਦਰਲੀ ਸਾਈਡ, ਇਹਦੀ ਥੋੜ੍ਹੀ ਜਿਹੀ ਪ੍ਰੋਬਲਮ ਇਹ ਹੈ ਵੀ ਜਦੋਂ ਪਸ਼ੂ ਪਾਣੀ ਪੀਂਦਾ ਨਾ, ਚਾਂਭਲਦਾ ਜਾਂ ਮਸਤੀ ਕਰਦਾ, ਇਹਨੂੰ ਪਾਣੀ ਨੂੰ ਅੰਦਰਲੀ ਸਾਈਡ ਸਿੱਟ ਦਿੰਦਾ। ਐਡਾ ਕੋਈ ਇਫੈਕਟ ਨਹੀਂ ਹੈਗਾ, ਪਰ ਫਿਰ ਵੀ ਜੇ ਪ੍ਰੋਪਰ ਖੁਰਣੀ ਖਾਣੀ ਸਾਫ਼ ਨਾ ਹੋਵੇ, ਕਈ ਵਾਰੀ ਸੁੰਡ ਕੀੜੇ ਪੈਣ ਦਾ ਖਤਰਾ ਰਹਿੰਦਾ। ਤੇ ਦੂਸਰਾ, ਜਿਹੜੇ ਆਹ ਖੁਰਣੀਆਂ ਦੇ ਖੂੰਜੇ ਬਣ ਜਾਂਦੇ ਆ, ਇੱਥੇ ਜਿਹੜੇ ਪੱਠੇ ਲੱਗ ਜਾਂਦੇ ਆ, ਇਹ ਪਸ਼ੂ ਨੂੰ ਕੱਢਣੇ ਔਖੇ ਹੋ ਜਾਂਦੇ ਆ, ਇਹ ਕੱਢਣੇ ਪੈਂਦੇ ਆ। ਠੀਕ ਹੈ। ਜਿਹੜੀ ਆਹ ਚੀਜ਼ ਆ ਬਾਹਰਲੇ ਪਾਸੇ, ਇੱਕ ਤਾਂ ਜਿਹੜਾ ਇਹਦਾ ਪਾਣੀ ਆ ਇਹ ਬਹੁਤ ਘੱਟ ਅੰਦਰਲੇ ਪਾਸੇ ਡੁੱਲੂ, ਦੂਜਾ ਅੰਦਰਲੇ ਪਾਸੇ ਕੋਈ ਪੱਠਿਆਂ ਦੀ ਸਮੱਸਿਆ ਨਹੀਂ ਆਉਣੀ, ਉਹ ਸਹੀ ਮਤਲਬ ਵਿੱਚੋਂ ਹੱਥ ਕਰ ਮਾਰਨਾ, ਸਾਫ਼ ਕਰਨਾ ਸੌਖਾ ਹੋ ਜਾਊਗਾ। ਠੀਕ ਆ, ਇਹੀ ਫਰਕ ਹੈ। ਜਿਹੜੇ ਮੇਰੇ ਵੀਰ ਨੇ ਕੋਈ ਹੁਣ ਬਣਾਉਣੀ ਆ, ਮੈਨੂੰ ਆਹ ਤਜਰਬਾ ਵਧੀਆ ਲੱਗਿਆ, ਕਿਉਂਕਿ ਜੇ ਆਪਾਂ ਜਿਹੜੇ ਕੰਮ ਕਰੇ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗਦਾ ਵੀ ਕਿਹੜਾ ਕੰਮ ਸਹੀ ਹੈ ਤੇ ਕਿਹੜਾ ਗਲਤ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।